ਗੁਰੂ ਦਾ ਨੌਕਰ, ਗੁਰੂ ਦਾ ਕੂਕਰ, ਵਿਨਮਰ ਬੇਨਤੀ ਕਰਦਾ ਕਿ ਭਾਰਤ ਵਰਸ਼ ਯੂਨੀਅਨ ਆਫ ਸਟੇਟਸ ਹੈ, ਅੱਡ ਅੱਡ ਸਟੇਟਾਂ ਦਾ ਇੱਕ ਗੁਲਦਸਤਾ ਹੈ, ਜਿਹੜੇ ਇਕੱਠੇ ਹੋ ਕੇ ਆਪਣੀ ਖੁਸ਼ਬੂ ਫੈਲਾਉਂਦੇ ਆ, ਆਪਣੇ ਪੈਸੇ ਆਪਣੇ ਟੈਕਸਾਂ ਦੇ ਨਾਲ ਸੈਂਟਰ ਦੀ ਸਰਕਾਰ ਨੂੰ ਚਲਾਉਂਦੇ ਆ। ਇਹਨੂੰ ਕਹਿੰਦੇ ਨੇ ਸੰਘੀ ਢਾਂਚਾ। ਅੱਜ ਮੈਂ ਸੰਘੀ ਢਾਂਚੇ ਦੀ ਆਵਾਜ਼ ਬੁਲੰਦ ਕੀਤੀ ਹੈ ਤੇ ਸੈਂਟਰ ਨੂੰ ਆਖਿਆ ਵੀ ਭਾਈ, ਤੁਸੀਂ ਸਾਡੇ ਲਈ ਕੁਝ ਕਰੋ, ਅਸੀਂ ਜੈ ਜੈਕਾਰ ਕਰਾਂਗੇ। ਤੁਸੀਂ ਅੱਜ ਡੈਮਾਂ ਦੇ ਲਾਅ ਬਣਾਤੇ, ਭਾਖੜਾ ਡੈਮ ਸਾਡੀ, ਪਾਣੀ ਦਾ ਕੰਟਰੋਲ ਤੁਹਾਡਾ, ਇਹ ਕਿਵੇਂ ਹੋਊ? ਸਾਡੀ ਕਿਸਾਨੀ ਦੇ ਉੱਤੇ ਕਾਨੂੰਨ ਬਣਾਤੇ, ਕਿਸਾਨ ਬਰੂਹਾਂ ਦੇ ਉੱਤੇ ਖੜੇ ਰਹੇ, ਅੱਜ ਵੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਹ ਉਵੇਂ ਦਾ ਉਵੇਂ ਹੀ ਹੈ। ਤੇ ਪੰਜਾਬ ਜੇ ਢਾਲ ਹੈ, ਤੇ ਪੰਜਾਬ ਜੇ ਉਹਨਾਂ ਯੂਨੀਅਨ ਆਫ ਸਟੇਟਸ ਦੇ ਵਿੱਚ ਚਮਕਦਾ ਸਿਤਾਰਾ ਹੈ, ਜਿਹਨੇ ਸਭ ਤੋਂ ਵੱਧ ਖਾਣਾ ਦਿੱਤਾ ਦੇਸ਼ ਨੂੰ, ਗਰੀਬਾਂ ਦੇ ਵਾਸਤੇ ਪੀਡੀਐਸ ਪੈਦਾ ਕੀਤਾ, ਸਭ ਤੋਂ ਵੱਡਾ ਯੋਗਦਾਨ ਦੇਸ਼ ਦੀ ਆਜ਼ਾਦੀ 'ਚ ਪਾਇਆ, ਸਭ ਤੋਂ ਵੱਧ ਫੌਜ 'ਚ ਪਰਮਵੀਰ ਚੱਕਰ ਜਿੱਤੇ, ਤੁਸੀਂ ਉਸ ਪੰਜਾਬ ਦੀ ਢਾਲ ਨੂੰ ਕਮਜ਼ੋਰ ਕਿਉਂ ਰਹਿਣ ਦੇ ਰਹੇ ਹੋ? ਇਹ ਬਾਰਡਰ ਵਾਲੇ ਕਨਸੈਪਟ ਹੀ ਖਤਮ ਹੋ ਗਏ। ਤੁਸੀਂ ਸਾਨੂੰ ਹੁਣ ਤੇ ਇਹ ਬੰਦਾ ਜਿੱਥੇ ਬੈਠਾ ਹੁੰਦਾ ਉੱਥੋਂ ਬੰਬ ਮਾਰਦਾ, ਉਹ 2000 ਕਿਲੋਮੀਟਰ ਜਾਂਦਾ। ਹੁਣ ਉਹ ਤੇ ਗੱਲ ਹੀ ਨਹੀਂ ਰਹੀ ਨਾ। ਹੁਣ ਤੇ ਮੈਂ ਇੰਨੀ ਓ ਗੁਜ਼ਾਰਿਸ਼ ਕਰਦਾ ਤੁਹਾਨੂੰ, ਆਂਤਰਿਕ ਸੁਰੱਖਿਆ ਦੀ ਗੱਲ ਹੈ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ, ਤੁਸੀਂ ਸਾਡੇ ਲਈ ਲਾਅ ਐਂਡ ਆਰਡਰ ਸਥਾਪਿਤ ਕਰਕੇ ਦਿਓ। ਇਸ ਸਟੇਟ ਦੇ ਵਿੱਚ ਵਪਾਰੀ ਅਮਨ ਅਮਾਨ ਚਾਹੁੰਦਾ ਹੈ, ਵਪਾਰ ਚਾਹੁੰਦਾ ਹੈ, ਖੇਤੀ ਵਾਲਾ ਇੱਜ਼ਤ ਦੀ ਰੋਟੀ ਚਾਹੁੰਦਾ ਹੈ। ਉਹ ਕੁਝ ਨਹੀਂ ਚਾਹੁੰਦਾ, ਉਹ ਚਾਹੁੰਦਾ ਮੈਨੂੰ ਇੱਜ਼ਤ ਦੀ ਰੋਟੀ ਮਿਲੇ, ਮੇਰਾ ਘਰ ਚੱਲੇ, ਮੈਂ ਆਦਰ ਮਾਨ ਸਨਮਾਨ ਨਾਲ ਬੱਚੇ ਪਾਲ ਸਕਾਂ। ਤੇ ਬੱਚੇ ਤੇ ਆ ਤੁਸੀਂ ਦੇਖ ਲਓ, 1 ਲੱਖ ਕਰੋੜ ਦੇ ਐਸੈਟ ਵੇਚ ਕੇ ਬਾਹਰ ਜਾਈ ਜਾਂਦੇ ਆ। ਇਹ ਅਸੀਂ ਆਪਣੀ ਪੀੜ੍ਹੀ ਲਈ ਲੜ ਰਹੇ ਹਾਂ। ਤੇ ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਕਿ ਨਾ ਸਿਰਫ ਕਾਨੂੰਨ ਵਿਵਸਥਾ, ਨਾ ਸਿਰਫ ਪਾਣੀਆਂ ਦਾ ਮਸਲਾ, ਨਾ ਸਿਰਫ ਜੀਐਸਟੀ, ਸਾਡੀ ਜੀਐਸਟੀ ਨਹੀਂ ਆਉਂਦੀ। ਭਾਈ, ਤੁਸੀਂ ਇਸ ਕਾਨੂੰਨ ਨੂੰ ਬਦਲੋ, ਸਟੇਟ ਨੂੰ ਆਪਣੇ ਪੈਸੇ ਆਪ ਇਕੱਠੇ ਕਰਨ ਦਿਓ, ਤੁਹਾਡਾ ਹਿੱਸਾ ਤੁਹਾਨੂੰ ਦੇ ਦਿਆਂਗੇ। ਤੇ ਤੁਸੀਂ, ਇੱਕ ਮਿੰਟ ਠਹਿਰ ਜਾ ਯਾਰ, ਉਹ ਠਹਿਰ ਜਾ ਨਾ ਯਾਰ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਠਹਿਰ ਜਾ। ਮੈਂ ਇਹ ਕਹਿ ਰਿਹਾ ਕਿ ਇਹਨਾਂ ਕਾਰਨਾਂ ਦੇ ਕਰਕੇ ਸਾਨੂੰ ਵਿੱਤੀ ਤੌਰ ਤੇ ਖਤਮ ਕਰਤਾ। ਭਾਈ, ਜੇ ਕਿਸੇ ਦੇ ਘਰ ਦੇ ਵਿੱਚ 50,000 ਦੀ ਇਨਕਮ ਹੈ ਨਹੀਂ ਤੇ ਕਰਜ਼ਾ 50 ਕਰੋੜ ਹੈ, ਘਰ ਦੇ ਭਾਂਡੇ ਵੇਚ ਕੇ ਚਲਾਊ ਹੈਂ? ਤੇ ਸਾਡੇ ਪੋਲਿਟਿਕਸ ਵਾਲੇ ਜਿਹੜੇ ਕਰਨ ਵਾਲੇ ਆ, ਵੱਡੇ ਵੱਡੇ ਝੂਠ ਵੇਚ ਕੇ 36,000 ਪਹਿਲਾਂ ਹੀ ਹਰੇ ਸਿਆਹੀ ਨਾਲ 1100 ਕਿੱਥੋਂ ਦਿਓਗੇ ਪੈਸੇ, ਕਿੱਥੋਂ ਲਿਆਉਂਗੇ? ਜਿਹੜੇ ਸਾਡੇ ਪੰਜਾਬੀਆਂ ਦੇ ਪੈਸੇ, ਰੇਤੇ ਵਾਲੇ ਜਿਹੜੇ GST ਤੋਂ ਬਾਹਰ ਨੇ, ਸ਼ਰਾਬ ਵਾਲੇ, ਕੱਲੀ ਇੱਕ ਸ਼ਰਾਬ ਵੇਚ ਕੇ, ਔਰ ਪੰਜਾਬ ਦੀ ਖਪਤ ਦੁੱਗਣੀ ਹੈ, ਮੈਂ ਹੱਕ 'ਚ ਨਹੀਂ, ਪਰ ਕਿਉਂ ਸਮਗਲਿੰਗ ਹੋਵੇ? ਕਿਉਂ ਖਾਂਦੇ ਹੋ? 11,000, 12,000 ਕਰੋੜ ਰੁਪਈਆ L1 ਦੇ ਲਾਇਸੈਂਸ ਭਗਵੰਤ ਅੱਜ ਤੱਕ ਦੱਸ ਨਹੀਂ ਸਕਿਆ, ਛੋਟਾ ਭਰਾ ਮੇਰਾ। ਦਿੱਤੇ ਕਿਹਨੂੰ ਆ ਮਿੱਤਰਾ? ਹੈਂ, ਦੱਸੋ ਨਾ। ਇਹ ਭਾਈ 50,000 ਕਰੋੜ ਦੁੱਗਣਾ ਹੁੰਦਾ ਹੈ। ਤੁਸੀਂ ਕਰਜ਼ੇ ਲੈ ਲੈ ਕੇ ਪੱਤਰੇ ਵਾਹ ਜਾਂਦੇ ਹੋ, ਕਿਤੇ 1200 ਏਕੜ ਥਾਂ ਲੈ ਲਈ, ਕਿਤੇ ਮਾਲ, ਠਹਿਰ ਜਾ ਮਿੱਤਰਾ, ਕਿਤੇ ਮਾਲ ਲੈ ਲਈ, ਕਿਤੇ ਕੁਛ ਲੈ ਲਿਆ। ਹਾਂਜੀ, ਹੁਣ ਫੇਰ 2,500 ਕਰੋੜ ਕਰਜ਼ਾ ਲੈਤਾ, ਚਿੱਟਾ ਹਾਥੀ ਬੰਨ੍ਹਤਾ। ਹੈਂ, ਤੁਸੀਂ ਤਾਂ ਕਹਿੰਦੇ ਸੀ PPA ਰੱਦ ਕਰਾਂਗੇ। ਇਹ ਮਤਲਬ ਇਹ ਜਿਹੜੇ ਸੁਪਨੇ ਪੰਜਾਬ ਦੇਖਦਾ ਹੈ, ਦੇਖਣੋਂ ਕਦੇ ਨਾ ਹਟੇ, ਕਿਉਂਕਿ ਜਦੋਂ ਸੁਪਨੇ ਮਰਦੇ ਆ ਨਾ, ਫਿਰ ਬਹੁਤ ਹੀ ਕੰਗਾਲੀ ਆਉਂਦੀ ਹੈ। ਇਹ ਸੁਪਨੇ ਮਰਨ ਨਹੀਂ ਦੇਣੇ, ਲੇਕਿਨ ਝੂਠੇ ਸੁਪਨੇ ਵੇਚਣ ਨਹੀਂ ਦੇਣੇ। ਹੁਣ ਗੁਰੂ ਦੇ ਫਲਸਫੇ ਨਾਲ ਰੱਖ ਕੇ ਇਹ ਜਿਹੜਾ ਲਾਲਚ ਹੈ, ਲੋਭ ਹੈ, 100 ਬੰਦਿਆਂ ਤੱਕ ਤਾਕਤ ਸੀਮਿਤ ਨਹੀਂ ਰਹਿਣ ਦੇਣੀ। ਮੈਂ ਗੁਰੂ ਦੇ ਆਸ਼ੀਰਵਾਦ ਦੇ ਨਾਲ, ਗੁਰੂ ਦੇ ਫਲਸਫੇ ਦੇ ਨਾਲ ਜੁੜ ਕੇ ਕਹਿਣਾ ਕਿ ਜਿਵੇਂ ਬੱਦਲ ਸਮੁੰਦਰ ਤੋਂ ਪਾਣੀ ਲੈਂਦਾ ਹੈ, ਮੀਂਹ ਵਰਾਉਂਦਾ ਹੈ ਤੇ ਨਦੀਆਂ ਰਾਹੀਂ ਚਾਰ ਗੁਣਾ ਕਰਕੇ ਸਮੁੰਦਰ ਨੂੰ ਮੋੜਦਾ ਹੈ, ਸਰਕਾਰ ਦਾ ਕੰਮ ਇਹੀ ਹੈ ਕਿ ਲੋਕਾਂ ਦੀ ਤਾਕਤ ਲਵੇ, ਲੋਕਾਂ ਨੂੰ ਮੋੜੇ। ETT teacher ਟੰਕੀਆਂ ਤੇ, ਇਹ ਕਹਿੰਦੇ ਧਰਨਾ ਨਹੀਂ ਲੱਗਣ ਦੇਣਾ ਹੈ। ਸਵੇਰੇ PSPCL ਵਾਲੇ ਕਹਿੰਦੇ ਤਨਖਾਹਾਂ ਨਹੀਂ ਮਿਲਦੀਆਂ। ਅਸਾਮੀਆਂ ਕਹਿੰਦੇ ਅਸਾਮੀ ਛੱਡੋ ਹੀ ਨਾ, ਜਿੱਥੇ 20,000 ਸੀ ਉੱਥੇ 5000 ਕਰ ਦਿਓ। ਓਏ ਐ ਅਸਾਮੀਆਂ ਖਤਮ, ਖੈਰ ਯਾਰ, ਐ ਅਸਾਮੀਆਂ ਖਤਮ ਕਰਨ ਨਾਲ, ਯਾਰ ਜਾ ਯਾਰ, ਅਸਾਮੀਆਂ, ਮੇਰੀ ਗੱਲ ਖਤਮ ਕਰ ਲੈਣ ਦੇ, ਫਿਰ ਮੈਂ ਤੇਰਾ ਸਵਾਲ ਲਊਂ। ਮੈਂ ਅਗਰ ਇਹ ਅਸਾਮੀਆਂ ਖਤਮ ਕਰਨ ਨਾਲ, ਜਦੋਂ ਤੁਹਾਡੇ ਕੋਲ ਪੈਸੇ ਹੀ ਨਹੀਂ, ਤੁਸੀਂ ਕਿਵੇਂ ਅਸਾਮੀਆਂ ਭਰ ਦਿਓਗੇ ਮਿੱਤਰ ਪਿਆਰੇ?
ਹੋ ਗਿਆ ਸਿੱਧੂ ਸਾਹਿਬ, ਸਪੀਚ ਹੋ ਗਿਆ ਤਾਂ।
ਫਿਰ ਪੁੱਛੋ ਸਵਾਲ।
ਸਿੱਧੂ ਸਾਹਿਬ, ਤੁਸੀਂ ਕਹਿੰਦੇ ਜਿੱਤੇਗਾ ਪੰਜਾਬ, ਜਿੱਤੇਗੀ
ਮੈਂ ਕਹਿੰਦਾ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਤੇ ਲੋਕ ਇਕੱਠੇ ਹੁੰਦੇ ਆ, ਕਿਉਂਕਿ ਭਰੋਸੇਯੋਗਤਾ ਹੈ। ਮੈਂ ਕਹਿੰਦਾ ਨੀਲਾ ਸਮੁੰਦਰ, ਉਹ ਵੀ ਸਪੀਚ ਹੋਇਆ, ਉਹ ਕਿਉਂ? ਤੈਂ ਨਿਊਜ਼ ਚਲਾਉਣੀ ਹੈ ਮਿੱਤਰ ਪਿਆਰੇ? ਕਿਉਂ? ਉਹ ਤੇ ਮੈਂ ਕਹਿ ਨਹੀਂ ਦਿੱਤਾ ਨੀਲਾ ਸਮੁੰਦਰ, ਨੀਲਾ ਸਮੁੰਦਰ ਬਣਾਈਏ, ਠੀਕ ਹੈ, ਹਰੇਕ ਨੂੰ ਤੈਰਨ ਦੀ ਥਾਂ ਦਈਏ, ਹਰੇਕ ਵਰਕਰ ਨੂੰ ਸਨਮਾਨ ਦਈਏ। ਕਿਹਾ ਨਹੀਂ ਕਿ ਇਹੋ ਜਿਹਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣੇ।
ਤੁਸੀਂ 80-20 ਦੀ ਗੱਲ ਕੀਤੀ, ਕਿਹੜੇ ਨੇ 80-20 ਹੋ ਗਏ?
ਤੂੰ ਰੋਟੀ ਨੂੰ ਚੋਚੀ ਕਹਿੰਦਾ ਮਿੱਤਰ, ਰੋਟੀ ਨੂੰ ਚੋਚੀ। ਚੰਗਾ।
80-20 ਕੌਣ ਹੈ ਜੀ?